ਵਿਦੇਸ਼ੀ ਲੜਕੀਆਂ ਨੇ ਜੋ ਉੱਥੇ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਦੇਰ ਰਾਤ ਲੇਟ ਨਾਈਟ ਹਨੇਰੇ 'ਚ ਭਰਮਾ ਕੇ ਪੈਸੇ ਠੱਗਦੀਆਂ ਸੀ, ਡਰਾਉਂਦੀਆਂ ਧਮਕਾਉਂਦੀਆਂ ਸੀ, ਬਲੈਕਮੇਲ ਕਰਦੀਆਂ ਨੇ। ਉਹਨਾਂ ਦੇ ਰਿਗਾਰਡਿੰਗ ਫਿਰ ਜਦੋਂ ਆਇਆ, ਉਹਦੇ ਬਿਆਨ ਲਿਖ ਕੇ ਕਾਰਵਾਈ ਕੀਤੀ ਗਈ, ਮੁਕੱਦਮਾ ਦਰਜ ਕੀਤਾ ਗਿਆ। ਉਹਨੂੰ ਨਾਲ ਲੈ ਕੇ ਰੇਡ ਕੀਤੀ ਜਦੋਂ ਮੌਕੇ ਤੇ, ਤਾਂ ਉੱਥੇ ਵਿਦੇਸ਼ੀ ਲੜਕੀਆਂ ਕਾਬੂ ਆਈਆਂ।
ਕਿੰਨੀਆਂ ਲੜਕੀਆਂ ਸੀ?
ਉਹ ਤਕਰੀਬਨ 6 ਲੜਕੀਆਂ ਨੇ ਜੀ, ਵਿਦੇਸ਼ੀ ਨੇ 6। ਲਾਈਕ ਚਾਕੂ ਨੁਮਾ ਚੀਜ਼ਾਂ ਦਿਖਾ ਕੇ, ਤੇਜ਼ ਹਥਿਆਰ ਦਿਖਾ ਕੇ ਲੋਕਾਂ ਨੂੰ ਪਹਿਲਾਂ ਭਰਮਾ ਲੈਣਾ, ਪੈਸੇ ਲੈ ਲੈਣੇ, ਫਿਰ ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਨਾ ਚਾਕੂ ਦਿਖਾ ਕੇ, ਇਕੱਠੀਆਂ ਨੇ ਝੁੰਡ ਬਣਾ ਕੇ। ਉਹ ਮਹੇੜੂ ਪਿੰਡ ਦੇ ਵਿੱਚ ਉੱਥੇ ਪੀਜੀ ਬਣੇ ਨੇ ਜੀ ਕੁਛ, ਉੱਥੇ ਪੀਜੀ 'ਚ ਰਹਿੰਦੀਆਂ ਸੀ।
ਇਹ ਆਈਆਂ ਕਿੱਦਾਂ ਇੱਥੇ ਪੜ੍ਹਾਈ ਕਰਨ ਆਈਆਂ ਸੀ?
ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ।
ਪਿੱਛੋਂ
ਫਗਵਾੜਾ ਪੁਲਿਸ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਹੜੱਪਣ ਦੇ ਮਾਮਲੇ ਵਿੱਚ 6 ਵਿਦੇਸ਼ੀ ਲੜਕੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ SHO ਥਾਣਾ ਸਤਨਾਮਪੁਰਾ ਗੌਰਵ ਧੀਰ ਨੇ ਦੱਸਿਆ ਕਿ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਤੇ ਭੈੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਉਹਨਾਂ ਦੀ ਨਿਗਰਾਨੀ ਹੇਠ ਇੰਚਾਰਜ ਚੌਂਕੀ ਮਹੇੜੂ ਦਰਸ਼ਨ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਦੌਰਾਨ ਨਜ਼ਦੀਕ ਡੋਗਰਾ ਢਾਬਾ ਮਹੇੜੂ ਰੋਡ ਮੌਜੂਦ ਸੀ, ਤਾਂ ਉਹਨਾਂ ਨੂੰ ਦਲਜੀਤ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਹਨੂਮਾਨਗੜ੍ਹ ਰਾਜਸਥਾਨ ਹਾਲ ਵਾਸੀ ਮਹੇੜੂ ਪੀਜੀ ਫਗਵਾੜਾ ਨੇ ਦੱਸਿਆ ਕਿ ਉਹ ਰਾਤ ਕਰੀਬ 12:30 ਵਜੇ ਬਿਜ਼ਨਸ ਸੰਬੰਧੀ ਡੋਗਰਾ ਢਾਬਾ ਤੋਂ ਅੰਦਰ ਟੀ ਪੁਆਇੰਟ ਨੂੰ ਜਾ ਰਿਹਾ ਸੀ। ਜਦ ਉਹ ਚਾਹ ਵਾਲਾ ਚੌਂਕ ਨਜ਼ਦੀਕ ਪੁੱਜਾ ਤਾਂ ਉੱਥੇ ਇੱਕ ਵਿਦੇਸ਼ੀ ਕੁੜੀ ਖੜੀ ਸੀ, ਜਿਸ ਨੇ ਉਸ ਨੂੰ ਰੋਕਿਆ ਤੇ ਹਨੇਰੇ ਵਿੱਚ ਇੱਕ ਸਾਈਡ ਤੇ ਲੈ ਗਈ ਤੇ ਉੱਥੇ ਪੰਜ ਵਿਦੇਸ਼ੀ ਕੁੜੀਆਂ ਹੋਰ ਖੜੀਆਂ ਸਨ, ਜੋ ਉਸ ਨੂੰ ਚਾਕੂ ਦੀ ਨੋਕ ਤੇ ਧਮਕੀਆਂ ਦੇ ਕੇ ਕਹਿਣ ਲੱਗੀਆਂ ਕਿ ਜੋ ਕੁਝ ਵੀ ਹੈ ਉਹਨਾਂ ਦੇ ਹਵਾਲੇ ਕਰ ਦਵੇ, ਨਹੀਂ ਤਾਂ ਉਸ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ ਜਾਂ ਰੌਲਾ ਪਾ ਦੇਣਗੀਆਂ ਕਿ ਇਸ ਨੇ ਸਾਡੇ ਨਾਲ ਛੇੜਛਾੜ ਕੀਤੀ ਹੈ ਅਤੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। SHO ਦੇ ਦੱਸਣ ਮੁਤਾਬਕ ਇਹ ਲੜਕੀਆਂ ਅਲੱਗ-ਅਲੱਗ ਦੇਸ਼ਾਂ ਤੋਂ ਆ ਕੇ ਮਹੇੜੂ ਵਿਖੇ ਬਣੇ ਪੀਜੀਆਂ ਵਿੱਚ ਰਹਿੰਦੀਆਂ ਹਨ ਅਤੇ ਭੋਲੇ-ਭਾਲੇ ਲੋਕਾਂ ਨੂੰ ਬਹਿਲਾ ਫੁਸਲਾ ਕੇ ਆਪਣੇ ਜਾਲ ਵਿੱਚ ਫਸਾਉਂਦੀਆਂ ਹਨ ਅਤੇ ਬਾਅਦ ਵਿੱਚ ਉਹਨਾਂ ਨੂੰ ਬਲੈਕਮੇਲ ਕਰਨ ਦਾ ਡਰਾਵਾ ਦੇ ਕੇ ਮੋਟੀ ਰਕਮ ਹੜੱਪ ਲੈਂਦੀਆਂ ਹਨ। ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਕਰਦੇ ਹੋਏ ਉਕਤ ਲੜਕੀਆਂ ਖਿਲਾਫ ਮੁਕੱਦਮਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਜਿਹੜੇ ਇੱਕ ਕੁੜੀਆਂ ਫੜੀਆਂ ਹੈ?
ਜਿੱਦਾਂ ਤੁਹਾਨੂੰ ਪਤਾ ਹੈ ਜੀ ਵੀ ਪਿੱਛੇ ਜਿਹੇ ਵੀ ਲੜਕੀਆਂ ਦਾ ਜਿਹੜਾ ਗਲਤ ਧੰਦਾ ਚੱਲਦਾ ਸੀਗਾ ਮਹੇੜੂ ਪਿੰਡ ਦੇ ਲਾਗੇ, ਉਹ ਪਿੱਛੇ ਵੀ ਮੁਕੱਦਮਾ ਦਰਜ ਕੀਤਾ ਸੀ। ਹੁਣ ਫਿਰ ਕੱਲ੍ਹ ਪਤਾ ਲੱਗਾ ਸੀਗਾ, ਇੱਕ ਮਦਈ ਆਇਆ ਆਪਣੇ ਕੋਲ, ਕੰਪਲੇਨੈਂਟ ਸੀ, ਜਿਹੜਾ ਦੱਸ ਰਿਹਾ ਸੀਗਾ ਵੀ ਕੁਝ ਵਿਦੇਸ਼ੀ ਲੜਕੀਆਂ ਨੇ ਜੋ ਉੱਥੇ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਦੇਰ ਰਾਤ ਲੇਟ ਨਾਈਟ ਹਨੇਰੇ 'ਚ ਭਰਮਾ ਕੇ ਪੈਸੇ ਠੱਗਦੀਆਂ ਸੀ, ਡਰਾਉਂਦੀਆਂ ਧਮਕਾਉਂਦੀਆਂ ਸੀ, ਬਲੈਕਮੇਲ ਕਰਦੀਆਂ ਨੇ। ਉਹਨਾਂ ਦੇ ਰਿਗਾਰਡਿੰਗ ਫਿਰ ਜਦੋਂ ਆਇਆ ਉਹਦੇ ਬਿਆਨ ਲਿਖ ਕੇ ਕਾਰਵਾਈ ਕੀਤੀ ਗਈ, ਮੁਕੱਦਮਾ ਦਰਜ ਕੀਤਾ ਗਿਆ। ਉਹਨੂੰ ਨਾਲ ਲੈ ਕੇ ਰੇਡ ਕੀਤੀ ਜਦੋਂ ਮੌਕੇ ਤੇ, ਤਾਂ ਉੱਥੇ ਵਿਦੇਸ਼ੀ ਲੜਕੀਆਂ ਕਾਬੂ ਆਈਆਂ ਕੁਝ।
ਕਿੰਨੀਆਂ ਲੜਕੀਆਂ ਸੀ?
ਉਹ ਤਕਰੀਬਨ 6 ਲੜਕੀਆਂ ਨੇ ਜੀ, ਵਿਦੇਸ਼ੀ ਨੇ 6।
ਤਾਂ ਕੋਈ ਵਿਅਕਤੀ ਫੜਿਆ ਗਿਆ ਮੌਕੇ ਤੇ?
ਨਹੀਂ, 6 ਲੜਕੀਆਂ ਨੇ ਜੀ। ਤੇ ਉਹ ਲਾਈਕ ਚਾਕੂ ਨੁਮਾ ਚੀਜ਼ਾਂ ਦਿਖਾ ਕੇ, ਤੇਜ਼ ਹਥਿਆਰ ਦਿਖਾ ਕੇ ਲੋਕਾਂ ਨੂੰ ਪਹਿਲਾਂ ਭਰਮਾ ਲੈਣਾ, ਪੈਸੇ ਲੈ ਲੈਣੇ, ਫਿਰ ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਨਾ ਚਾਕੂ ਦਿਖਾ ਕੇ, ਇਕੱਠੀਆਂ ਨੇ ਝੁੰਡ ਬਣਾ ਕੇ।
ਕੋਈ ਨੌਜਵਾਨ ਕੋਈ?
ਤੇ
SHO ਸਾਹਿਬ, ਇਹ ਦੱਸੋ ਕਿਹੜੀ ਜਗ੍ਹਾ ਤੇ ਰਹਿਣ ਵਾਲੀਆਂ ਸਾਰੀਆਂ ਇਹ?
ਉਹ ਵਿਦੇਸ਼ ਦੀਆਂ ਨੇ ਜੀ, ਅਲੱਗ-ਅਲੱਗ ਮੁਲਕ ਨੇ ਬਾਹਰਲੇ।
ਕਿੰਨੇ ਸਮੇਂ ਤੋਂ ਇੱਥੇ ਫਗਵਾੜਾ ਸ਼ਹਿਰ ਚ ਆ ਰਹੀਆਂ ਰਹਿ ਰਹੀਆਂ?
ਸੌਰੀ?
ਫਗਵਾੜਾ ਸ਼ਹਿਰ ਦੇ ਕਿੰਨੇ ਸਮੇਂ ਤੋਂ ਇੱਥੇ ਆ?
ਉਹ ਮਹੇੜੂ ਪਿੰਡ ਦੇ ਵਿੱਚ ਉੱਥੇ ਪੀਜੀ ਬਣੇ ਨੇ ਜੀ ਕੁਛ, ਉੱਥੇ ਪੀਜੀ 'ਚ ਰਹਿੰਦੀਆਂ ਸੀ।
ਇਹ ਆਈਆਂ ਕਿੱਦਾਂ, ਇੱਥੇ ਪੜ੍ਹਾਈ ਕਰਨ ਆਈਆਂ ਸੀ ਜੀ?
ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਿੱਛੋਂ ਕਿਹੜੇ ਏਰੀਏ ਦੇ ਰਹਿਣ ਵਾਲੀਆਂ ਇਹ?
ਪਿੱਛੋਂ ਵਿਦੇਸ਼ ਤੋਂ ਨੇ ਜੀ, ਅਲੱਗ-ਅਲੱਗ ਮੁਲਕਾਂ ਦੀਆਂ ਨੇ।
ਵਿਦੇਸ਼। ਤੇ ਇਹਨਾਂ ਤੋਂ ਕੋਈ ਪਾਸਪੋਰਟ ਵਗੈਰਾ ਕੋਈ?
ਉਹ ਵੀ ਇਨਵੈਸਟੀਗੇਸ਼ਨ ਦਾ ਹਿੱਸਾ ਫਰਦਰ ਕਰ ਰਹੇ ਆ ਜੀ। ਹੁਣ ਇਹਨਾਂ ਦੇ ਵੀਜ਼ੇ ਵੀ ਵੈਰੀਫਾਈ ਕੀਤੇ ਜਾਣਗੇ, ਇਨ ਕੇਸ ਨਹੀਂ ਵੀਜ਼ਾ ਵੈਲਿਡ ਹੈਗਾ, then ਜੋ ਬਣਦੀ ਧਾਰਾ ਹੈ ਅਗਲੀ ਉਹ ਵੀ ਲਗਾਈ ਜਾਊਗੀ।
ਤੇ ਹੁਣ ਫਿਲਹਾਲ ਕੀ ਧਾਰਾ ਲਗਾਈ ਹੋਈ ਹੈ ਜੀ?
ਹੁਣ 384 ਹੈਗੀ ਮੇਨ ਜਿਹੜੀ ਸੈਕਸ਼ਨ ਹੈਗਾ, 506 ਹੈ ਨਾਲ ਦੀ 341 ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਪਹਿਲੀ ਕਾਰਵਾਈ ਸ਼ੁਰੂ ਕਰ ਦਿੱਤੀ ਮੁਕੱਦਮਾ ਦਰਜ ਕਰਕੇ।